ਨਗਰ ਨਿਗਮ ਚੋਣਾਂ ਦੇ ਐਲਾਨ ਤੋਂ ਬਾਅਦ ਉਮੀਦਵਾਰਾਂ ਦੇ ਵੱਲੋਂ ਆਪੋ ਆਪਣੇ ਇਲਾਕੇ ਦੇ ਵਿੱਚ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਤੇ ਆਪਣੇ ਵਾਰਡਾਂ ਦੇ ਵੋਟਰਾਂ ਦੇ ਨਾਲ ਰਾਬਤਾ ਕਾਇਮ ਕਰਨਾ ਵੀ ਸ਼ੁਰੂ ਕਰ ਦਿੱਤਾ ਗਿਆ ਤੇ ਨਾਲ ਹੀ ਆਪਣੇ ਦਫ਼ਤਰਾਂ ਦੇ ਉਦਘਾਟਨ ਵੀ ਕੀਤੇ ਜਾ ਰਹੇ ਨੇ। ਇਸੇ ਦਰਮਿਆਨ ਵਾਰਡ ਨੰਬਰ 14 ਤੋਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬੀ ਜਸਵਿੰਦਰ ਕੌਰ ਦੇ ਵੱਲੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਣ ਤੋਂ ਬਾਅਦ ਆਪਣੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਤੇ ਇਸ ਸਮੇਂ ਬੋਲਦਿਆਂ ਉਹਨਾਂ ਕਿਹਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਦੇ ਧੰਨਵਾਦੀ ਨੇ, ਜਿਨ੍ਹਾਂ ਵੱਲੋਂ ਇੱਕ ਸਧਾਰਨ ਪਰਿਵਾਰ ਦੀ ਧੀ ਨੂੰ ਆਪਣੇ ਵਾਰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ ਤੇ ਆਪਣਾ ਉਮੀਦਵਾਰ ਬਣਾਇਆ ਤੇ ਉਹਨਾਂ ਆਪਣੇ ਵਾਰਡ ਦੇ ਵੋਟਰਾਂ ਨੂੰ ਭਰੋਸਾ ਦਿਵਾਇਆ ਕਿ ਜੇਤੂ ਹੋਣ ਤੋਂ ਬਾਅਦ ਉਹ ਆਪਣੇ ਵਾਰਡ ਦੇ ਕੰਮ ਪਹਿਲ ਦੇ ਆਧਾਰ ਤੇ ਕਰਾਉਣਗੇ। ਇਸ ਦੌਰਾਨ ਗੱਲਬਾਤ ਕਰਦਿਆਂ ਹੋਇਆਂ ਅਕਾਲੀ ਆਗੂ ਰਣਜੀਤ ਸਿੰਘ ਢਿੱਲੋਂ ਦਾ ਕਹਿਣਾ ਹੈ ਕਿ ਮੌਜੂਦਾ ਸਰਕਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੀ ਸਰਕਾਰ ਬਣਾਈ ਗਈ। ਚੋਣਾਂ ਜਿੱਤਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਆਪ ਸਰਕਾਰ ਦੇ ਨੁਮਾਇੰਦਿਆਂ ਦੇ ਵੱਲੋਂ ਜੋ ਵੱਡੇ ਵੱਡੇ ਦਾਅਵੇ ਕੀਤੇ ਗਏ ਸਨ, ਉਹ ਝੂਠ ਸਾਬਤ ਹੋਏ ਨੇ। ਇਸ ਮੌਕੇ ਬੋਲਦਿਆਂ ਸੀਨੀਅਰ ਅਕਾਲੀ ਆਗੂ ਡਾਕਟਰ ਅਸ਼ਵਨੀ ਪਾਸੀ ਨੇ ਬੀਬੀ ਜਸਵਿੰਦਰ ਕੌਰ ਵੱਲੋਂ ਕਰੋਨਾ ਕਾਲ ਮੌਕੇ ਲੋਕਾਂ ਦੀ ਕੀਤੀ ਗਈ ਸੇਵਾ ਦਾ ਵੀ ਜ਼ਿਕਰ ਕੀਤਾ ਗਿਆ ਤੇ ਕਿਹਾ ਕਿ ਬੀਬੀ ਜਸਵਿੰਦਰ ਕੌਰ ਦੇ ਪਤੀ ਗੁਰਜੀਤ ਸਿੰਘ ਵੱਲੋਂ ਉਸ ਮੌਕੇ ਜਦੋਂ ਕੋਈ ਘਰੋਂ ਬਾਹਰ ਨਿਕਲਣ ਤੋਂ ਵੀ ਡਰਦਾ ਸੀ, ਬੀਬੀ ਜਸਵਿੰਦਰ ਕੌਰ ਤੇ ਉਹਨਾਂ ਦੇ ਪਤੀ ਦੇ ਵੱਲੋਂ ਘਰ ਘਰ ਫ੍ਰੀ ਦੁੱਧ ਪਹੁੰਚਾਉਣ ਦੀ ਸੇਵਾ ਨਿਭਾਈ ਗਈ ਸੀ ਤੇ ਉਹ ਵਾਰਡ ਦੇ ਲੋਕਾਂ ਨੂੰ ਅਪੀਲ ਕਰਦੇ ਨੇ ਕਿ ਆਪਣੀ ਕੀਮਤੀ ਵੋਟ ਦਾ ਇਸਤੇਮਾਲ ਬੀਬੀ ਜਸਵਿੰਦਰ ਕੌਰ ਦੇ ਹੱਕ ਦੇ ਵਿੱਚ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਘਰ ਦੀ ਕੁੜੀ ਆਂ, ਅਕਾਲੀ ਦਲ ਦਾ ਲੱਖ ਵਾਰੀ ਸ਼ੁਕਰਾਨਾ ਕਰਦੀ ਹਾਂ, ਉਹਨਾਂ ਨੇ ਸਾਨੂੰ ਟਿਕਟ ਦੇ ਕੇ ਨਿਵਾਜਿਆ ਹੈ। ਸੰਗਤ ਮੂਹਰੇ, ਸਾਰੇ ਮਹੱਲਿਆਂ ਮੂਹਰੇ ਬੇਨਤੀ ਕਰਦੀ ਹਾਂ ਕਿ ਸਾਨੂੰ ਇੱਕ ਵਾਰੀ ਆਪਣੀ ਸੇਵਾ ਦਾ ਮੌਕਾ ਦਿਓ, ਅਸੀਂ ਖਰੇ ਉਤਰਾਂਗੇ ਤੁਹਾਡੀ ਸੇਵਾ ਦੇ ਉੱਤੇ। ਜੇ ਕੋਈ ਵੀ ਕੰਪਲੇਂਟ ਹੋਵੇ, ਤੁਸੀਂ ਉਸੇ ਵੇਲੇ ਸਾਡੇ ਘਰ ਦੇ ਉੱਤੇ ਆ ਸਕਦੇ ਹੋ। ਸਾਰੇ ਪਲੰਪਾਂ 'ਤੇ ਫੋਨ ਨੰਬਰ ਸਭ ਕੁਝ ਦਿੱਤਾ ਹੋਇਆ ਵੇ। ਸਾਨੂੰ ਵੀ ਤੁਸੀਂ ਸੇਵਾ ਦਾ ਮੌਕਾ ਦਿਓ। ਤੁਸੀਂ ਅੱਗੇ ਵੀ ਦੇਖ ਲਿਆ 3 ਸਾਲਾਂ ਵਿੱਚ ਕੀ ਤੁਹਾਡੀਆਂ ਜ਼ਰੂਰਤਾਂ ਹੋਈਆਂ ਨੇ ਪੂਰੀਆਂ। ਇਸ ਕਰਕੇ ਬੇਨਤੀ ਹੈ, ਜੋ ਢਿੱਲੋਂ ਸਾਹਿਬ ਨੇ ਵਿਕਾਸ ਕਰਾਏ ਨੇ, ਜੋ ਢਿੱਲੋਂ ਸਾਹਿਬ ਨੇ ਸੀਵਰੇਜ ਪਵਾਏ ਨੇ, ਸੜਕਾਂ ਬਣਵਾਈਆਂ ਨੇ, ਤੁਸੀਂ ਉਹਨਾਂ ਦੇ ਆਧਾਰ ਨੂੰ ਦੇਖਦੇ ਹੋਏ ਕਿਰਪਾ ਕਰਕੇ ਅਕਾਲੀ ਦਲ ਨੂੰ ਵੋਟ ਦੇ ਕੇ ਜਿਤਾਓ ਤੇ ਅਸੀਂ ਤੁਹਾਡੇ ਹਰ ਟਾਈਮ ਸੇਵਾ ਵਿੱਚ ਹਾਜ਼ਰ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੀਤ ਸਿੰਘ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਵਰਗੀ ਦਾ, ਉਹਨਾਂ ਦੇ ਬੇਟੇ ਦਾ ਤੇ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦਾ, ਜਿਨ੍ਹਾਂ ਨੇ ਇੱਕ ਆਮ ਪਰਿਵਾਰ ਦੇ ਵਿਅਕਤੀ ਦੀ ਵਾਈਫ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਵਾਰਡ ਨੰਬਰ 14 ਤੋਂ ਟਿਕਟ ਦੇ ਕੇ ਨਿਵਾਜਿਆ। ਅਸੀਂ ਇਹ ਅਹਿਸਾਨ ਲਵਾਂਗੇ ਸਾਰੀ ਉਮਰ ਸ਼੍ਰੋਮਣੀ ਅਕਾਲੀ ਦਲ ਹਾਈ ਕਮਾਂਡ ਦਾ। ਤੇ ਮੈਂ ਆਸ ਕਰਦਾ, ਜਿਵੇਂ ਅਸੀਂ ਆਮ ਘਰ ਨਾਲ ਜੁੜੇ ਹੋਏ ਹਾਂ, ਜੋ ਮੇਰੀ ਕਰੋਨਾ ਦੌਰਾਨ ਸੇਵਾ ਹੈ ਤੇ ਮੇਰੀ ਪਤਨੀ ਦੀ ਜੋ ਗੁਰਦੁਆਰੇ ਦੀ ਸੇਵਾ ਹੈ, ਉਹਨੂੰ ਦੇਖਦੇ ਹੋਏ ਮੁਹੱਲੇ ਵਾਲੇ ਵਾਰਡ ਨੰਬਰ 14 ਦੇ ਜਿਹੜੇ ਨਿਵਾਸੀ ਨੇ ਸਾਨੂੰ ਸੇਵਾ ਦਾ ਮੌਕਾ ਦੇਣਗੇ, ਕਿਉਂਕਿ ਅਸੀਂ ਸਰਦਾਰ ਰਣਜੀਤ ਸਿੰਘ ਢਿੱਲੋਂ ਦੀ ਟੀਮ ਦੇ ਮੈਂਬਰ ਹਾਂ, ਜੋ ਵਿਕਾਸ ਪੁਰਖ ਨੇ ਪੂਰਬੀ ਦੇ। ਟਿੱਬਾ ਰੋਡ ਤੇ ਪਹਿਲਾਂ ਕੋਈ ਵੀ ਨਹੀਂ ਆਉਂਦਾ ਸੀ, ਜੇ ਹੁਣ ਟਿੱਬਾ ਰੋਡ ਤੇ ਸ਼ੋਰੂਮ ਬਣੇ ਨੇ ਤਾਂ ਉਹ ਸਰਦਾਰ ਰਣਜੀਤ ਸਿੰਘ ਢਿੱਲੋਂ ਦੀ ਦੇਣ ਹੈ। ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਿਕਾਸ ਦਾ ਏਜੰਡਾ ਹੈ 2007 ਤੋਂ ਲੈ ਕੇ 17 ਤੱਕ ਜਾਂ 1997 ਤੋਂ ਲੈ ਕੇ 2002 ਤੱਕ, ਉਹ ਆਧਾਰ ਤੇ ਅਸੀਂ ਵੋਟ ਮੰਗਦੇ ਹਾਂ। ਅਸੀਂ ਵਿਕਾਸ ਦੇ ਮੁੱਦੇ ਤੇ ਵੋਟ ਮੰਗਦੇ ਹਾਂ। ਅਸੀਂ ਜਾਤੀ ਧਰਮ ਦੇ ਮੁੱਦੇ ਤੇ ਵੋਟ ਨਹੀਂ ਮੰਗਣੀ। ਅਸੀਂ ਭਾਈਚਾਰਕ ਸਾਂਝ ਦੇ ਮੁੱਦੇ ਤੇ ਵੋਟ ਮੰਗਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਸਭ ਨੂੰ ਪਤਾ ਹੀ ਆ ਕਿ ਬੀਬੀ ਜਸਵਿੰਦਰ ਕੌਰ ਔਰ ਉਹਨਾਂ ਦੇ ਪਤੀ ਗੁਰਜੀਤ ਜੀ, ਜੋ ਕਾਫੀ ਦੇਰ ਤੋਂ ਇਸ ਇਲਾਕੇ ਵਿੱਚ ਰਹਿ ਰਹੇ ਆ ਔਰ ਬਹੁਤ ਹੀ ਸਧਾਰਨ ਪਰਿਵਾਰ ਹੈ, ਗੁਰੂ ਘਰ ਨਾਲ ਜੁੜਿਆ ਹੋਇਆ ਪਰਿਵਾਰ ਹੈ, ਹਮੇਸ਼ਾ ਗੁਰੂ ਘਰ ਦੀ ਬਖਸ਼ੀਸ਼ ਲੈ ਕੇ ਇਹ ਆਪਣਾ ਕੰਮ ਕਰਦੇ ਆ। ਜਿਵੇਂ ਆਪਾਂ ਜਿਹੜੀ ਇਹਨਾਂ ਨੂੰ ਟਿਕਟ ਮਿਲੀ ਹੈ, ਉਹ ਵੀ ਇਸੇ ਕਰਕੇ ਮਿਲੀ ਹੈ ਕਿਉਂਕਿ ਇਹ ਹਰ ਇੱਕ ਇਨਸਾਨ ਦੇ ਦੁੱਖ 'ਚ ਕੰਮ ਆਉਂਦੇ ਆ, ਹਰ ਕਿਸੇ ਦੇ ਸੁੱਖ 'ਚ ਨਾਲ ਖੜਦੇ ਆ ਔਰ ਜਿਹੜੇ ਕੋਈ ਦੁਖੀ ਪਰਿਵਾਰ ਹੋਵੇ, ਉਹਨਾਂ ਦੀ ਮਦਦ ਕਰਦੇ ਆ। ਜਿਵੇਂ ਆਪਾਂ ਪਿਛਲੇ ਟਾਈਮ 'ਚ ਦੇਖਿਆ, ਜਦੋਂ ਕੋਵਿਡ ਦਾ ਜ਼ਮਾਨਾ ਸੀ, ਘਰ ਘਰ ਮਰੀਜ਼ ਪਏ ਸੀ, ਲੋਕਡਾਊਨ ਲੱਗੇ ਹੋਏ ਸੀ, ਕੋਈ ਆਪਣੇ ਘਰਾਂ ਤੋਂ ਬਾਹਰ ਨਹੀਂ ਸੀ ਨਿਕਲਦਾ, ਪਰ ਸਾਡੇ ਵੀਰ ਗੁਰਜੀਤ ਨੇ ਉਹਨਾਂ ਦਿਨਾਂ ਵਿੱਚ ਦੁੱਧ ਦੀ ਸੇਵਾ ਲਈ ਔਰ ਸਵੇਰੇ ਸ਼ਾਮ ਇਲਾਕੇ ਵਿੱਚ ਡੋਲੀ ਪਿੱਛੇ ਬੰਨ੍ਹ ਕੇ ਮੋਟਰਸਾਈਕਲ ਦੇ ਘਰਾਂ ਘਰਾਂ ਵਿੱਚ ਦੁੱਧ ਪਹੁੰਚਾਇਆ। ਛੋਟੇ ਬੱਚਿਆਂ ਨੂੰ, ਜਿਨ੍ਹਾਂ ਨੂੰ ਕੋਈ ਦੁੱਧ ਦੀ ਉਸ ਟਾਈਮ ਬਹੁਤ ਜ਼ਿਆਦਾ ਜ਼ਰੂਰਤ ਸੀ, ਇਹਨਾਂ ਨੇ ਉਹ ਸੇਵਾ ਬੜੀ ਬਖੂਬੀ ਨਿਭਾਈ, ਕਿਉਂਕਿ ਉਹਨਾਂ ਦਿਨਾਂ 'ਚ ਰੁਜ਼ਗਾਰ ਲੋਕਾਂ ਕੋਲ ਨਹੀਂ ਰਹੇ ਸੀ, ਕੰਮ ਨਹੀਂ ਰਹੇ ਸੀ। ਲੋਕਾਂ ਕੋਲ, ਜਿਹੜੇ ਮਜ਼ਦੂਰ ਲੋਕ ਆ, ਉਹਨਾਂ ਨੂੰ ਰਾਸ਼ਨ ਦੀ ਵੀ ਕਮੀ ਆ ਗਈ ਸੀ। ਸਰਦਾਰ ਗੁਰਜੀਤ ਸਿੰਘ ਜੀ ਨੇ, ਸਾਡੀ ਭੈਣ ਜਸਵਿੰਦਰ ਨੇ ਆਪਣੇ ਘਰੋਂ ਖਰਚਾ ਕਰਕੇ ਬਹੁਤ ਲੋਕਾਂ ਦੀ ਉਸ ਟਾਈਮ ਅਨਾਜ ਨਾਲ ਸੇਵਾ ਕੀਤੀ। ਇਹ ਬੜਾ ਉਸ ਟਾਈਮ ਇਹਨਾਂ ਨੇ ਜਿਹੜਾ ਚੰਗਾ ਕੰਮ ਕੀਤਾ ਸੀਗਾ, ਉਸੇ ਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਨੂੰ ਟਿਕਟ ਦੇ ਕੇ ਨਿਵਾਜਿਆ। ਔਰ ਮੈਂ ਸਮੁੱਚੇ ਇਲਾਕੇ ਦੀ ਸੰਗਤ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਇਸ ਤਰ੍ਹਾਂ ਦੀ ਪਾਰਟੀ ਹੈ ਜਿਹੜੀ ਸਦਾ ਹੀ ਲੋਕਾਂ ਦੇ ਦੁੱਖ ਸੁੱਖ ਵਿੱਚ ਖੜਦੀ ਹੈ। ਤੇ ਮੈਂ ਇਹੀ ਬੇਨਤੀ ਕਰਦਾ ਕਿ ਜਿੰਨਾ ਵੀ ਪਿਛਲੇ ਟਾਈਮ 'ਚ ਤੁਸੀਂ ਵਿਕਾਸ ਦੇਖਦੇ ਹੋ, ਜਿੰਨੀਆਂ ਵੀ ਸਕੀਮਾਂ ਦੇਖਦੇ ਹੋ, ਉਹ ਸਭ ਸ਼੍ਰੋਮਣੀ ਅਕਾਲੀ ਦਲ ਨੇ ਚਲਾਈਆਂ ਸੀ। ਜਿੰਨਾ ਇਲਾਕਿਆਂ 'ਚ ਆਪਾਂ ਬੈਠੇ ਆ, ਇਸ ਇਲਾਕੇ ਦੀ ਜਿਹੜੀ ਨੁਹਾਰ ਬਦਲੀ ਗਈ, ਉਹ ਵੀ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਜਦੋਂ ਇੱਥੋਂ ਐਮਐਲਏ ਸੀ, ਉਹਨਾਂ ਨੇ ਇਸ ਇਲਾਕੇ ਦੀ ਨੁਹਾਰ ਬਦਲੀ। ਜਿਵੇਂ ਸਕੀਮਾਂ ਦੀ ਗੱਲ ਕਰ ਰਹੇ ਆ, ਉਸ ਟਾਈਮ ਨੀਲੇ ਕਾਰਡ ਬਣਾਉਣ ਦਾ ਪ੍ਰੋਗਰਾਮ ਬਣਾਇਆ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ। ਔਰ ਇਸ ਇਲਾਕੇ ਵਿੱਚ ਜਿਹੜੀ ਕਿ ਪੁਰਾਣੀ 8 ਨੰਬਰ ਵਾਰਡ ਸੀ, ਜਿਹਦੀਆਂ ਅੱਜ ਤਿੰਨ ਵਾਰਡਾਂ ਹੋ ਗਈਆਂ, ਤਕਰੀਬਨ 7600 ਕਾਰਡ ਬਣਾ ਕੇ ਇਸ ਇਲਾਕੇ ਨੂੰ ਦਿੱਤੇ ਔਰ ਉਹੀ ਕਾਰਡ ਅੱਜ ਤੱਕ ਕੰਮ ਆ ਰਿਹਾ ਹੈ। ਜਦੋਂ ਸਰਕਾਰ ਆਈ ਪਿਛਲੇ ਟਾਈਮ 'ਚ, ਉਹਨਾਂ ਨੇ ਕਾਰਡ ਕੱਟ ਤਾਂ ਜ਼ਰੂਰ, ਪਰ ਨਵੇਂ ਕੋਈ ਨਹੀਂ ਬਣਾਏ।
ਸਰਕਾਰ ਆਪ ਦੀ ਚੱਲਦੀ ਹੈ, ਜਿਹੜੀ ਕਿ ਝੂਠੇ ਵਾਅਦੇ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣੀ। ਲੋਕਾਂ ਨੂੰ ਉਦੋਂ ਇਸ ਟਾਈਮ ਕਿਹਾ ਗਿਆ ਕਿ ਅਸੀਂ ਨਸ਼ਾ ਚੰਦ ਦਿਨਾਂ 'ਚ ਖਤਮ ਕਰ ਦਾਂਗੇ, ਅਸੀਂ ਬੇਰੁਜ਼ਗਾਰੀ ਖਤਮ ਕਰ ਦਾਂਗੇ, ਜਿਹੜਾ ਕਿ ਨਸ਼ਾ ਅੱਜ ਆਪਾਂ ਦੇਖਦੇ ਹਾਂ ਪਹਿਲਾਂ ਨਾਲੋਂ ਵੀ ਚਾਰ ਗੁਣਾ ਹੋ ਗਿਆ। ਇਹਨਾਂ ਨੇ ਵਾਅਦਾ ਕੀਤਾ ਸੀ ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਬੀਬੀਆਂ ਨੇ ਇੱਕ ਮੁਸ਼ਤ ਵੋਟ ਇਹਨਾਂ ਨੂੰ ਪਾਤੀ। ਅੱਜ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਕੋਈ 1000 ਰੁਪਈਆ ਨਹੀਂ ਆਇਆ। ਠੀਕ ਹੈ, ਜਿਹੜੀ ਬਿਜਲੀ 200 ਯੂਨਿਟ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਤੇ ਹੀ ਮਾਫ ਸੀ, ਇਹਨਾਂ ਨੇ 300 ਯੂਨਿਟ ਕਰਤੀ, ਪਰ ਨਾਲ ਇਹ ਵੀ ਸ਼ਰਤ ਲਗਾਤੀ ਜੇ 300 ਤੋਂ ਇੱਕ ਵੀ ਯੂਨਿਟ ਉੱਪਰ ਹੋ ਜੇ, ਸਾਰਾ ਬਿੱਲ ਆਉਣ ਲੱਗ ਗਿਆ। ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਤੇ ਜੇ ਬਿੱਲ ਵੱਧ ਵੀ ਆ ਜਾਂਦਾ ਸੀ ਤਾਂ 200 ਯੂਨਿਟ ਜਿਹੜੀ ਹਰ ਮਹੀਨੇ, 400 ਯੂਨਿਟ 2 ਮਹੀਨੇ ਦੀ ਮਾਫ ਹੁੰਦੀ ਸੀ। ਚਲੋ, ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਜੇ ਇਹ ਇੱਕ ਇਹਨਾਂ ਨੇ ਬਿਜਲੀ ਦੀ ਸਕੀਮ ਚਲਾਈ, ਅੱਜ ਐਨਓਸੀ ਨਹੀਂ ਮਿਲਦੇ, ਅੱਜ ਕਾਰਪੋਰੇਸ਼ਨ 'ਚ ਕੋਈ ਕੰਮ ਨਹੀਂ ਹੁੰਦੇ, ਕੋਈ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ। ਔਰ ਅੱਜ ਸਨੈਚਿੰਗ, ਅੱਜ ਘਰੋਂ ਆਪਾਂ ਬਾਹਰ ਨਹੀਂ ਨਿਕਲ ਸਕਦੇ। ਅੱਜ ਇੰਨੀ ਲੁੱਟ ਖਸੁੱਟ, ਇੰਨੀ ਗੁੰਡਾਗਰਦੀ ਇਲਾਕੇ 'ਚ ਚੱਲ ਰਹੀ ਹੈ ਕਿ ਜਿਹੜੀ ਆਪਾਂ ਘਰੋਂ ਬਾਹਰ ਨਿਕਲੋ ਤਾਂ ਉਸੇ ਟਾਈਮ ਜੇ ਕੋਈ ਮੋਬਾਈਲ ਹੱਥ 'ਚ ਹੋਵੇ ਤਾਂ ਸਨੈਚਰ ਆ ਕੇ ਮੋਬਾਈਲ ਖੋਹ ਕੇ ਲੈ ਜਾਂਦੇ ਆ। ਅੱਜ ਬੀਬੀਆਂ ਘਰਾਂ ਵਿੱਚ ਵੀ ਸੁਰੱਖਿਅਤ ਨਹੀਂ। ਦੇਖਦੇ ਆ ਪਿਛਲੇ ਟਾਈਮ ਤੁਸੀਂ ਵੀਡੀਓ ਦੇਖਦੇ ਹੀ ਹੋ, ਘਰਾਂ ਦੇ ਅੰਦਰ ਗੁੰਡੇ ਵੜ ਕੇ ਲੋਕਾਂ ਦੀਆਂ ਚੈਨੀਆਂ ਤੱਕ ਲਾਹ ਕੇ ਲੈ ਜਾਂਦੇ ਆ। ਪਰ ਇਹ ਸਰਕਾਰ ਜਿਹੜੀ ਆ ਬਿਲਕੁਲ ਟੋਟਲ ਫੇਲ ਸਰਕਾਰ ਆ। ਮੇਰੇ ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਜਿੱਥੇ ਗੁਰਜੀਤ, ਇਹਨਾਂ ਦੀ ਮਿਸਿਸ ਜਸਵਿੰਦਰ ਕੌਰ ਇੱਕ ਸੇਵਕ ਪਰਿਵਾਰ ਹੈ, ਆਪਾਂ ਇਹਨਾਂ ਦੇ ਨਾਲ ਖੜ ਕੇ ਇਹਨਾਂ ਨੂੰ ਜਿਤਾਈਏ ਤਾਂ ਕਿ ਆਉਣ ਵਾਲੇ ਟਾਈਮ 'ਚ ਆਪਣੇ ਇਲਾਕੇ ਦੀ ਆਪਾਂ ਡਿਵੈਲਪਮੈਂਟ ਕਰਾ ਸਕੀਏ, ਆਪਣੇ ਇਲਾਕੇ ਵਿੱਚ ਜਿਹੜੀਆਂ ਬੁਰਾਈਆਂ, ਨਸ਼ਾ, ਜਿਹੜੀਆਂ ਸਨੈਚਿੰਗ, ਇਹਨੂੰ ਆਪਾਂ ਖਤਮ ਕਰਾ ਸਕੀਏ। ਬਹੁਤ ਬਹੁਤ ਧੰਨਵਾਦ।